ਪਟਿਆਲਾ ਵਿੱਚ ਇੱਕ ਕੁੜੀ ਦੀ ਕੇਕ ਖਾਣ ਨਾਲ ਮੌਤ ਹੋਣ ਦੀ ਖਬਰ ਸਾਹਮਣੇ ਆਈ। ਪਟਿਆਲਾ ਪੁਲਿਸ ਵੱਲੋਂ ਦਰਜ FIR ਦੌਰਾਨ ਮਿਤੀ 24/3/2024 ਨੂੰ ਲੜਕੀ ਮਾਨਵੀ ਦਾ ਜਨਮ ਦਿਨ ਸੀ। ਇਸ ਸੰਬੰਧੀ ਕੇਕ ਦਾ ਆਰਡਰ ਉਕਤ ਦੁਕਾਨ ਤੋਂ ਕੀਤਾ ਗਿਆ ਸੀ, ਜੋ ਸਮਾਂ 7 PM ਤੇ ਕੇਕ ਕੱਟਿਆ ਗਿਆ। ਕੇਕ ਖਾਣ ਉਪਰੰਤ ਸਾਰੇ ਪਰਿਵਾਰ ਦੀ ਤਬੀਅਤ ਖਰਾਬ ਹੋ ਗਈ ਅਤੇ ਲੜਕੀ ਨੂੰ ਉਲਟੀਆਂ ਲੱਗ ਗਈਆਂ। ਲੜਕੀ ਰਾਤ ਨੂੰ ਉਲਟੀਆਂ ਕਰਕੇ ਸੌਂ ਗਈ। ਜਦੋਂ ਸਵੇਰ ਦੇ 4 ਵਜੇ ਤਾਂ ਲੜਕੀ ਦੀ ਮਾਂ ਨੇ ਦੇਖਿਆ ਕਿ ਉਸ ਦੀ ਲੜਕੀ ਦਾ ਸਰੀਰ ਠੰਡਾ ਪੈ ਚੁੱਕਾ ਸੀ। ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਬੰਸ ਰਾਮ ਜੀ।
ਹਰਬੰਸ ਜੀ, ਕੀ ਕੰਮ ਕਰਦੇ ਹੋ ਤੇ ਕਿੱਥੇ ਰਹਿੰਦੇ ਹੋ?
ਮੈਂ BMW ਕੰਮ ਕਰਦਾ ਜੀ, ਅਮਨ ਨਗਰ, ਗਲੀ ਨੰਬਰ 13 'ਚ ਰਹਿੰਦਾ ਜੀ।
ਤੇ ਗੁੜੀਆ ਦੀ ਮੌਤ ਹੋਈ ਹੈ ਕੇਕ ਖਾਣ ਨਾਲ, ਕੀ ਕਾਰਨ ਕੀ ਮੰਨਦੇ ਹੋ, ਕੀ ਕੀਤਾ?
ਕਾਰਨ ਇਹਦਾ ਇਹ ਹੈ ਜੀ ਬਈ 24 ਤਰੀਕ ਮਾਰਚ ਮਹੀਨਾ 2024 ਉਹਦਾ ਜਨਮ ਦਿਨ ਸੀ। ਸ਼ਾਮ ਨੂੰ ਆਰਡਰ ਬੁੱਕ ਕੀਤਾ ਸੀ 6 ਵਜੇ ਤੇ 6:30 ਵਜੇ ਕੇਕ ਪਹੁੰਚ ਗਿਆ। 7 ਵਜੇ ਦੇ ਕਰੀਬ ਅਸੀਂ ਕੱਟ ਲਿਆ। ਬਸ ਉਸ ਤੋਂ ਖਾਣ ਤੋਂ ਬਾਅਦ ਉਹਨੇ ਆਪਣਾ ਘਰ ਦਾ ਅਸੀਂ ਖਾਣਾ ਬਣਾ ਕੇ ਖਾਧਾ, ਬਾਹਰੋਂ ਹੋਰ ਕੁਛ ਨਹੀਂ ਮੰਗਾਇਆ। ਤੇ 11 ਕੁ ਵਜੇ ਉਹਨੂੰ ਉਲਟੀਆਂ ਲੱਗੀਆਂ ਦੋਨੋਂ ਗੁੜੀਆਂ ਨੂੰ। ਸਾਡੇ ਵੀ ਪਰਿਵਾਰ ਦੇ ਜਿਹੜੇ ਬਾਕੀ ਮੈਂਬਰ ਸੀ, ਉਹਨਾਂ ਦੇ ਵੀ ਪੈਰ ਇੱਦਾਂ ਝੱਕ ਹੋ ਰਹੇ ਸੀ। ਅਸੀਂ ਮਨ ਦੇ ਵਿੱਚ ਸੋਚਿਆ ਵੀ ਕੋਈ ਸਰਵਾਈਕਲ ਦੀ ਵਜ੍ਹਾ ਕਰਕੇ ਹੋਊਗਾ ਜਾਂ ਇਸ ਤਰ੍ਹਾਂ। ਅਤੇ ਉਹ ਦੋਨੋਂ ਗੁੜੀਆਂ ਦੀਆਂ ਉਲਟੀਆਂ ਬਹੁਤ ਜ਼ਿਆਦਾ ਲੱਗੀਆਂ ਸੀ। ਛੋਟੀ ਕੁੜੀ ਦਾ ਜੋ ਕੇਕ ਖਾਧਾ ਹੋਇਆ ਸੀ, ਉਹ ਤਾਂ ਸਾਰਾ ਨਿਕਲ ਗਿਆ, ਫਿਰ ਵੀ ਉਹਦੀ ਹਾਲਤ ਬਹੁਤ ਨਾਜ਼ੁਕ ਸੀ। ਬੜੀ ਗੁੜੀਆ ਦੇ ਸਿਰਫ ਝੱਗ ਜਿਹੀ ਨਿਕਲੀ ਅਤੇ ਉਹਦਾ ਕੇਕ ਨਹੀਂ ਬਾਹਰ ਨਿਕਲ ਪਾਇਆ। ਉਸ ਤੋਂ ਬਾਅਦ ਫਿਰ ਉਹਨੇ ਦੋ ਵਾਰੀ ਪਾਣੀ ਮੰਗਿਆ ਜੀ। ਇੱਕ ਉਹਨੇ ਬਾਅਦ ਵਿੱਚ ਫਿਰ ਇੱਕ ਦੁਬਾਰਾ ਉਲਟੀ ਕੀਤੀ ਉਹਨੇ 11:30, 12 ਵਜੇ ਦੇ ਕਰੀਬ। ਸਾਨੂੰ ਲੱਗਿਆ ਵੀ ਹੁਣ ਇਹ ਠੀਕ ਆ, ਹੁਣ ਇਹ ਸੋ ਗਈ ਹੈ। ਅਤੇ ਦੂਜੀ ਕੁੜੀ ਨੇ ਵੀ ਉਲਟੀਆਂ ਕਰਦੀ ਰਹੀ, ਉਹਦਾ ਕੇਕ ਨਿਕਲ ਚੁੱਕਾ ਸੀ ਸਾਰਾ। ਸਾਨੂੰ ਵੀ ਇੰਨੀ ਗੂੜ੍ਹੀ ਨੀਂਦ ਆਈ ਵੀ ਸਾਨੂੰ ਸੁਰਤ ਨਹੀਂ ਰਹੀ ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ।
ਕੇਕ ਕਿੱਥੋਂ ਦੀ ਮੰਗਵਾਇਆ ਸੀ, ਕਿੱਦਾਂ ਮੰਗਵਾਇਆ ਕੇਕ?
ਕੇਕ ਆਨਲਾਈਨ ਕੇਕ ਮੰਗਵਾਇਆ ਸੀ ਜ਼ੋਮੈਟੋ ਦੇ ਥਰੂ ਅਤੇ ਇਹ ਕਾਨਾ ਬੇਕਰੀ ਹੈ ਜੀ, ਉਸ ਤੋਂ ਦਿੱਤਾ ਜੀ। ਰਸੀਦ ਸਾਡੇ ਕੋਲ ਹੈਗੀ ਆ। ਅਤੇ ਬਸ ਉਸ ਦੀ ਵਜ੍ਹਾ 'ਤੇ ਸਵੇਰੇ ਜਦੋਂ ਗੁੜੀਆ ਨੇ ਉਲਟੀ ਚੱਕਣ ਕੀਤੀ ਵੀ ਚਲੋ ਇੱਕ ਬੈੱਡ ਦੇ ਕੋਲ ਉਲਟੀ ਕੀਤੀ ਹੋਈ ਹੈ, 4 ਵਜੇ ਦੇਖਿਆ ਅਤੇ ਕੁੜੀ ਦੀ ਹਾਲਤ ਬਿਲਕੁਲ ਖਰਾਬ ਸੀਗੀ, ਉਹ ਠੰਡੀ ਹੋ ਚੁੱਕੀ ਸੀ। ਅਤੇ ਅਸੀਂ ਫਿਰ ਵੀ ਚਲੋ ਕੋਸ਼ਿਸ਼ ਕੀਤੀ ਵੀ ਚਲੋ ਬਚ ਸਕੇ ਅਤੇ ਉਹਨੂੰ ਹੋਸਪਿਟਲ ਲੈ ਕੇ ਗਏ ਅਤੇ ਉਹਨਾਂ ਨੇ ਆਕਸੀਜਨ ਵਗੈਰਾ ਲਾਈ, ਮਸ਼ੀਨ ਲਾਈ, ਦੇਖਿਆ, ਪਰ ਉਹ ਮੁੱਕ ਚੁੱਕੀ ਸੀ।
ਉਮਰ ਕਿੰਨੀ ਹੈ ਦੋਨੋਂ ਕੁੜੀਆਂ ਦੀਆਂ, ਉਮਰਾਂ ਕਿੰਨੀਆਂ?
ਬੜੀ ਗੁੜੀਆ ਦੀ ਉਮਰ ਸੀ ਪੂਰੇ 10 ਸਾਲ ਹੋਏ ਸੀ, ਛੋਟੀ 8 ਸਾਲ ਦੀ ਸੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ। ਪੁਲਿਸ ਨੇ ਸਾਨੂੰ ਨਾਲ ਲਿਜਾ ਕੇ ਪੋਸਟਮਾਰਟਮ ਕਰਾਇਆ ਸਾਡਾ ਰਜਿੰਦਰਾ 'ਚ ਤੇ ਫਿਰ ਸਾਨੂੰ ਉਹਨਾਂ ਨੇ ਲਾਸ਼ ਦਿੱਤੀ ਸਾਡੀ।
ਇਹਨਾਂ ਨੂੰ ਪਹਿਲਾਂ ਵੀ ਕਦੀ ਪ੍ਰੋਬਲਮ ਸੀ ਬੁਖਾਰ ਬੁਖਾਰ ਦਾ?
ਨਹੀਂ, ਕਦੀ ਕਦੀ ਕੋਈ ਪ੍ਰੋਬਲਮ ਨਹੀਂ ਜੀ। ਤੇ ਪੇਪਰ 2 ਦਿਨ ਪਹਿਲਾਂ ਲਾਸਟ ਪੇਪਰ ਪਾ ਕੇ ਆਈ ਆ। ਮਰਨ ਤੋਂ 2 ਦਿਨ ਬਾਅਦ ਇਹਦਾ ਰਿਜ਼ਲਟ ਆਉਣਾ ਸੀ। ਬਿਲਕੁਲ ਠੀਕ ਸੀ, ਰੋਜ਼ ਡੇਲੀ ਟਾਈਮ ਨਾਲ ਸਕੂਲ ਜਾਂਦੀਆਂ ਸੀ, ਉੱਠਦੀਆਂ ਸੀ, ਐਕਟਿਵ ਸੀ। ਤੇ ਮੈਂ ਰਾਤ ਦੀ 7 ਵਜੇ ਅਸੀਂ ਜਦੋਂ ਕੇਕ ਕੱਟਿਆ, 7, 7:15, ਤੇ ਉਸ ਦੀ ਵੀ ਵੀਡੀਓ ਹੈਗੀ ਸਾਡੇ ਪਾਸ। ਖੁਸ਼ ਸੀ, ਸਾਰਾ ਦਿਨ ਹੱਸਦੀ ਖੇਡਦੀ ਰਹੀ, ਕੋਈ ਤਕਲੀਫ ਨਹੀਂ ਸੀ ਇਹਨੂੰ।
ਇਹ ਵਾਕਿਆ ਕਿਹੜੀ ਡੇਟ ਦਾ ਸੀ?
ਇਹ 24 ਤਰੀਕ, 24 ਮਾਰਚ ਦਾ ਜੀ ਇਹ।
ਯਾਨੀ ਹੋਲੀ ਤੋਂ ਪਹਿਲਾਂ?
ਹੋਲੀ ਤੋਂ ਪਹਿਲਾਂ ਜੀ। ਤੇ ਰਾਤ ਨੂੰ ਮੇਰੇ ਨਾਲ ਜਾ ਕੇ ਹੋਲੀ ਖੇਡਣ ਵਾਸਤੇ ਰੰਗ ਵੀ ਲਿਆਈ, ਰੰਗ ਰੱਖੇ ਹੋਏ ਹਲੇ ਖੇਡਣੇ ਸੀ। ਖੁਸ਼ ਸੀ ਬਹੁਤ ਉਸ ਦਿਨ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ, ਕਿ ਜਿੱਦਾਂ ਸਾਡੇ ਬੱਚੇ ਨੂੰ ਧੋਖਾ ਕੀਤਾ ਇਹਨਾਂ ਨੇ, ਅਸੀਂ ਉਹਨੂੰ ਭੁਲਾ ਨਹੀਂ ਸਕਦੇ ਜੀ। ਤੇ ਬਹੁਤ ਮਾੜਾ ਕੰਮ ਹੋਇਆ ਜੀ।
ਹਾਂਜੀ ਸਰ, ਕੀ ਮਾਮਲਾ ਜਿਹੜਾ ਕੇਕ ਖਾਣ ਨਾਲ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਮੌਤ ਹੋਣ ਦਾ ਮਾਮਲਾ ਸਾਹਮਣੇ, ਕੀ ਮਾਮਲਾ ਕੀ ਹੈ ਪੂਰਾ ਜੀ?
ਸਾਡੇ ਕੋਲ 25 ਤਰੀਕ ਨੂੰ ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਬਿਆਨ ਲਿਖਾਇਆ ਸੀ ਕਿ ਉਹਦੀ ਬੇਟੀ ਦਾ ਜਨਮ ਦਿਨ ਸੀਗਾ 24 ਤਰੀਕ ਨੂੰ। ਉਹਨਾਂ ਨੇ ਇੱਕ ਕੇਕ ਮੰਗਾਇਆ ਸੀ ਜੋਮਾਟੋ ਤੋਂ। ਜੋਮਾਟੋ ਦਾ ਕੇਕ ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਉਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌ ਗਈ, ਸਵੇਰੇ ਉੱਠ ਕੇ ਦੇਖਿਆ ਪੂਰੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਗਏ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ, ਜਿਹੜੀ ਸਾਡੀ ਬੱਚੀ ਆ ਉਹ ਕੇਕ ਖਾਣ ਕਾਰਨ ਮਰੀ ਹੈ, ਵੀ ਉਹ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ ਕੇਕ ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ ਐਫਐਸਐਲ ਭੇਜਣ ਲੱਗਿਆ। ਜੋ ਵੀ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ।
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਕਿਹਦੇ ਖਿਲਾਫ ਕੀਤਾ ਗਿਆ ਜੀ?
ਇਹ ਅਸੀਂ ਜੀ ਇੱਕ ਜਿਹੜੀ ਇੱਥੇ ਜੋਮਾਟੋ ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ ਕੇਕ, ਕੇਕ ਕਹਾਣਾ ਹੈ ਜਿਹੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।
ਇਨਵੈਸਟੀਗੇਸ਼ਨ ਕਿਸ ਤਰੀਕੇ ਦੀ ਚੱਲ ਰਹੀ ਜੀ ਲੜਕੀ ਦਾ ਪੋਸਟਮਾਰਟਮ?
ਬਸ ਅਸੀਂ ਹੁਣ ਉਹ ਹੋ ਗਿਆ ਜੀ, ਪੋਸਟਮਾਰਟਮ ਹੋ ਗਿਆ। ਹੁਣ ਤਾਂ ਅਸੀਂ ਐਫਐਸਐਲ ਦੀਆਂ ਰਿਪੋਰਟਾਂ ਜਿਹੜੀਆਂ ਵੇਟ ਕਰ ਰਹੇ ਹਾਂ। ਜਦੋਂ ਐਫਐਸਐਲ ਦੀ ਰਿਪੋਰਟ ਆ ਗਈ, ਉਹਦੇ ਆਧਾਰ ਤੇ ਜੇ ਸੂਰਤ ਹੋਊਗੀ ਤਾਂ ਅਸੀਂ ਕਾਰਵਾਈ ਆਪ 'ਚ ਕਰਾਂਗੇ।